ਇਹ ਚੈੱਕ ਕਰੋ, ਜੇ ਮੈਂ ਤੁਹਾਨੂੰ ਲਿਪਸਟਿਕਾਂ ਦਿਖਾਉਣ ਲੱਗ ਜਾਣਾ ਤੇ ਬਹੁਤ ਡਿਜ਼ਾਈਨ ਹੈਗੇ ਨੇ, ਤੁਹਾਨੂੰ ਦਿਖਾਉਣ ਲੱਗ ਗਏ ਆ। ਬੱਚਿਆਂ ਦੇ ਵਾਈਪਸ ਨੇ, ਚਾਲੀ ਰੁਪਏ ਦਾ ਵਾਈਪਸ, ਤੁਸੀਂ ਬਾਜ਼ਾਰੋਂ ਸੌ ਰੁਪਏ ਦਾ ਲੈਂਦੇ ਹੋ। ਆ ਦੇਖੋ ਟੋਬੀ ਪੰਤਾਲੀ ਰੁਪਏ, ਪੰਤਾਲੀ ਰੁਪਏ ਦਾ ਵਾਈਪਸ, ਠੀਕ ਹੈ ਜੀ। ਆ ਨੇਲ ਪੇਂਟ ਚੈੱਕ ਕਰੋ, ਪਚਵੰਜਾ ਰੁਪਏ ਦਾ ਪੀਸ ਦੇ ਦਾਂਗੇ ਤੁਹਾਨੂੰ, ਪਚਵੰਜਾ ਰੁਪੀਸ ਓਨਲੀ, ਪਚਵੰਜਾ। ਸੋਹਣੇ ਸੋਹਣੇ ਕੰਟੇਨਰ, ਕਿੰਨੇ ਦਾ ਪੀਸ ਹੈ? ਚਾਲੀ ਰੁਪਏ ਦਾ। ਚੈੱਕ ਕਰੋ, ਦੋਨੇ ਪਾਸੇ ਜਮੈਟਰੀਆਂ, ਦੋਨੇ ਪਾਸੇ। ਆਹ ਦੇਖੋ, ਆਹ ਸਾਰੀਆਂ ਲਿਪਸਟਿਕਾਂ ਪਈਆਂ, ਇਹ ਚੈੱਕ ਕਰੋ, ਆਹ ਸਾਰੀਆਂ ਲਿਪਸਟਿਕਾਂ ਕਿੰਨੇ ਦੀ ਪੈਣੀ ਹੈ? ਦਸ ਰੁਪਏ ਦਾ ਪੀਸ ਹੈ। ਬੱਚਿਆਂ ਦੇ ਵਾਈਪਸ ਨੇ, ਚਾਲੀ ਰੁਪਏ ਦਾ ਵਾਈਪਸ, ਤੁਸੀਂ ਬਾਜ਼ਾਰੋਂ ਸੌ ਰੁਪਏ ਦਾ ਲੈਂਦੇ ਹੋ। ਆਹ ਦੇਖੋ ਟੋਬੀ ਪੰਤਾਲੀ ਰੁਪਏ, ਪੰਤਾਲੀ ਰੁਪਏ ਦਾ ਵਾਈਪਸ, ਠੀਕ ਹੈ ਜੀ। ਸਾਰੀਆਂ ਆਈਟਮਾਂ ਬ੍ਰਾਂਡਡ। ਆ ਨੇਲ ਪੇਂਟ ਚੈੱਕ ਕਰੋ, ਪਚਵੰਜਾ ਰੁਪਏ ਦਾ ਪੀਸ ਦੇ ਦਾਂਗੇ ਤੁਹਾਨੂੰ, ਪਚਵੰਜਾ ਰੁਪੀਸ ਓਨਲੀ, ਪਚਵੰਜਾ। ਇਹ ਚੈੱਕ ਕਰੋ, ਜੇ ਮੈਂ ਤੁਹਾਨੂੰ ਲਿਪਸਟਿਕਾਂ ਦਿਖਾਉਣ ਲੱਗ ਜਾਣਾ ਤੇ ਬਹੁਤ ਡਿਜ਼ਾਈਨ ਹੈਗੇ ਨੇ, ਡਿਜ਼ਾਈਨ ਇੱਕ ਤੋਂ ਇੱਕ ਪਿਆ। ਇਹ ਚੈੱਕ ਕਰੋ, ਇਹ ਦੇਖੋ, ਆਹ ਸਾਰੀਆਂ ਲਿਪਸਟਿਕਾਂ ਪਈਆਂ, ਇਹ ਚੈੱਕ ਕਰੋ, ਆਹ ਸਾਰੀਆਂ ਲਿਪਸਟਿਕਾਂ ਕਿੰਨੇ ਦੀ ਪੈਣੀ ਹੈ? ਦਸ ਰੁਪਏ ਦਾ ਪੀਸ ਹੈ, ਦਸ ਰੁਪਏ ਦਾ ਪੀਸ ਹੈ, ਪੰਜਾਹ ਰੁਪਏ ਦਾ ਸੇਲ ਕਰਨਾ ਤੁਸੀਂ। ਇਹ ਚੈੱਕ ਕਰੋ, ਸੋਹਣੇ ਸੋਹਣੇ ਕੰਟੇਨਰ, ਕਿੰਨੇ ਦਾ ਪੀਸ ਹੈ? ਚਾਲੀ ਰੁਪਏ ਦਾ। ਚੈੱਕ ਕਰੋ, ਦੋਨੇ ਪਾਸੇ ਜਮੈਟਰੀਆਂ, ਦੋਨੇ ਪਾਸੇ। ਇਹ ਚੈੱਕ ਕਰੋ, ਤੁਸੀਂ ਬਾਰਾਂ ਪੀਸ ਬਾਰਾਂ ਰੰਗ, ਤੁਸੀਂ ਐਦਾਂ ਆਪਣੇ ਕਾਊਂਟਰ ਤੇ ਡਿਸਪਲੇ ਕਰਨੀ ਹੈ, ਆਪਣੇ ਕਾਊਂਟਰ ਤੇ ਐਦਾਂ ਡਿਸਪਲੇ ਕਰਨੀ ਹੈ, ਸੌ ਰੁਪਏ ਦੀ ਸੇਲ ਕਰਨੀ ਹੈ, ਵੀਹ ਰੁਪਏ ਦੀ ਪੈਣੀ ਹੈ, ਠੀਕ ਹੈ ਜੀ। ਇਹ ਚੈੱਕ ਕਰੋ, ਤੁਹਾਨੂੰ ਦਿਖਾਉਣ ਲੱਗ ਗਏ ਆ। ਤੇ ਇਹ ਦੇਖੋ, ਤੁਸੀਂ ਤੁਸੀਂ ਐਦਾਂ ਕਰਕੇ ਡਿਸਪਲੇ ਕਰਨੀ ਹੈ ਆਪਣੇ ਕਾਊਂਟਰ ਤੇ। ਇਹ ਚੈੱਕ ਕਰੋ, ਸਟੈਂਡ ਬਣ ਗਿਆ। ਤੁਸੀਂ ਐਦਾਂ ਆਪਣੇ ਕਾਊਂਟਰ ਤੇ ਡਿਸਪਲੇ ਕਰਨੀ ਹੈ, ਸੌ ਡੇਢ ਸੌ ਰੁਪਏ ਦਾ ਪੀਸ ਤੁਸੀਂ ਸੇਲ ਕਰਨਾ ਹੈ। ਤੁਹਾਨੂੰ ਕਿੰਨੇ ਦਾ ਪੈਣਾ? ਪੰਜਾਹ ਰੁਪਏ ਦਾ ਪੀਸ। ਆਪਣੇ ਫਰੰਟ ਤੇ ਕਾਊਂਟਰ ਤੇ ਰੱਖ ਦਿਓ, ਦੂਰੋਂ ਹੀ ਲੋਕੀ ਦੇਖ ਕੇ ਆਣਗੇ ਵੀ ਕੋਸਮੈਟਿਕ ਦੀ ਸ਼ਾਪ ਹੈ, ਠੀਕ ਹੈ ਜੀ। ਆਇਓ, ਇਹ ਚੈੱਕ ਕਰੋ। ਜੇ ਲਿਪਸਟਿਕ ਦਿਖਾਉਣ ਲੱਗ ਜਾਈਏ, ਬਹੁਤ ਲਿਪਸਟਿਕ ਹੈ, ਬਟ ਮੈਂ ਕਹਿੰਦਾ ਵੀ ਚਲੋ ਕੋਈ ਨਹੀਂ, ਕਸਟਮਰ ਦੇਖੇਗਾ ਤੇ ਆਏਗਾ। ਇਹ ਦੇਖੋ, ਸਾਰੀ ਕੰਪਨੀ ਦੀ ਬਾਏ ਸੀਲਡ ਹੋਏਗੀ। ਚੈੱਕ ਕਰੋ ਪੀਸ।